ਹਾਂ, ਦੇਖੋ, ਅ, ਆਪਣਾ ਅੱਜ ਬਿਕਰਮਜੀਤ ਮਜੀਠੀਆ ਜੀ ਦੀ ਰਿਮਾਂਡ ਖਤਮ ਹੋਣਾ ਸੀ ਤੇ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ। ਇਸ ਕਰਕੇ ਜਿੰਨਾ ਵੀ ਸਾਡਾ ਨੌਜਵਾਨ ਵਰਗ, ਪਾਰਟੀ ਵਰਕਰ ਆ, ਅਹੁਦੇਦਾਰ ਆ, ਸਾਰੇ ਅੱਜ ਚੰਡੀਗੜ੍ਹ ਵਿਖੇ Mohali ਜਿਹੜਾ ਹੈਗਾ ਅਦਾਲਤ ਦੇ ਵਿੱਚ ਅ, ਉਹਨਾਂ ਨੂੰ ਮਿਲਣ ਪਹੁੰਚਣਾ ਸੀ। ਪਰ ਸਵੇਰ ਚਾਰ ਵਜੇ ਤੋਂ ਲੈ ਕੇ ਪ੍ਰਸ਼ਾਸਨ ਦੀ ਇੰਨੀ ਧੱਕੇਸ਼ਾਹੀ ਚੱਲ ਰਹੀ ਆ, ਆਗੂਆਂ ਨੂੰ ਘਰਾਂ ਦੇ ਵਿੱਚ ਜਿਹੜਾ ਹੈਗਾ ਉਹ ਨਜ਼ਰਬੰਦ ਕੀਤਾ ਗਿਆ। ਕੁਝ ਆਗੂ ਸਾਡੇ ਅ, ਰਸਤੇ ਦੇ ਵਿੱਚ ਜਿਹੜੇ ਹੈਗੇ ਆ ਅ, ਪੁਲਿਸ ਨੇ ਫੜੇ ਨੇ, ਉਹਨਾਂ ਨੂੰ ਅੱਡ ਅੱਡ ਥਾਣਿਆਂ ਦੇ ਵਿੱਚ ਲਿਜਾਇਆ ਜਾ ਰਿਹਾ। ਇਹ ਦੇਖੋ, ਜਿਹੜੀ ਬੁਖਲਾਹਟ ਆ ਇਹ ਸਰਕਾਰ ਦੀ ਤੁਹਾਡੇ ਸਾਹਮਣੇ ਆ ਚੁੱਕੀ ਆ। ਦੇਖੋ, ਇੱਕ ਬੰਦੇ ਨੂੰ ਤੁਸੀਂ ਅਰੈਸਟ ਕੀਤਾ, ਉਹ ਐਡਾ ਖੌਫ ਉਹਦਾ ਜਿਹੜਾ ਹੈਗਾ ਇਹਨਾਂ ਨੂੰ ਸਤਾ ਰਿਹਾ। ਅੱਜ ਬਹੁਤ ਵੱਡਾ ਇਕੱਠ ਉੱਥੇ ਹੋਣਾ ਸੀਗਾ। ਸੋ ਇਹ ਪੁਲਿਸ ਦੀ ਜਿਹੜੀ ਆ ਲਗਾਤਾਰ ਧੱਕੇਸ਼ਾਹੀ ਚੱਲ ਰਹੀ ਆ।
ਕਿੰਨੇ ਕਾਰਜਕਰਤਾ ਜਿਨ੍ਹਾਂ ਨੂੰ ਅੱਜ ਜਿਹੜਾ ਰਾਉਂਡ ਅਪ ਕੀਤਾ?
ਤਕਰੀਬਨ ਜਿਹੜਾ ਹੈਗਾ ਆਪਣੇ ਜੇ ਫਰੀਦਕੋਟ ਸ਼ਹਿਰ ਦੀ ਗੱਲ ਕਰੀਏ ਤਾਂ ਦਸ ਤੋਂ ਪੰਦਰਾਂ ਜਿਹੜੇ ਹੈਗੇ ਆ, ਉਹ ਕੁਝ ਬੰਦਿਆਂ ਨੂੰ ਹੁਣ ਸਦਰ ਥਾਣਾ ਲੈ ਕੇ ਆ ਰਹੇ ਆ। ਅਹ ਬਾਕੀ ਕੁਝ ਜਿਹੜੇ ਆਗੂ ਹੈਗੇ ਉਹਨਾਂ ਨੂੰ ਘਰਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਨਜ਼ਰਬੰਦ ਕੀਤੇ ਹੋਏ ਆ। ਔਰ ਅਹ ਪਤਾ ਲੱਗਿਆ ਸ- ਸਰਦਾਰ ਸੂਬਾ ਸਿੰਘ ਬਾਦਲ ਜੀ, ਉਹਨਾਂ ਨੂੰ ਵੀ ਜਿਹੜਾ ਹੈਗਾ ਰਸਤੇ ਦੇ ਵਿੱਚ ਅਰੈਸਟ ਕੀਤਾ ਪੁਲਿਸ ਨੇ। ਇਸ ਤਰੀਕੇ ਨਾਲ ਬੁਖਲਾਹਟ ਦੇ ਵਿੱਚ ਜਿਹੜੀ ਆ ਉਹ ਧੱਕੇਸ਼ਾਹੀ ਹੈ ਜਿਹੜੀ ਪਾਰਟੀ ਵਰਕਰਾਂ ਦੇ ਨਾਲ।
ਹੋਰ ਜ਼ਿਲ੍ਹਿਆਂ ਵਿੱਚ ਵੀ ਇਸ ਤਰ੍ਹਾਂ ਹੀ ਕਰ
ਸਾਰੇ ਪੂਰੇ ਪੰਜਾਬ ਦੇ ਅੰਦਰ ਹੀ ਜਿਹੜਾ ਹੈਗਾ ਇਹਨਾਂ ਨੇ ਇੱਕ ਅ, ਮਾਹੌਲ ਇਹਦਾ ਕ੍ਰੀਏਟ ਕਰ ਦਿੱਤਾ। ਔਰ ਜਿਹੜਾ ਹੈਗਾ ਇੱਥੋਂ ਪਤਾ ਲੱਗਦਾ ਵੀ ਜਿਹੜਾ ਹੈਗਾ ਬਿਕਰਮਜੀਤ ਮਜੀਠੀਆ ਤੋਂ ਮੁੱਖ ਮੰਤਰੀ ਔਰ ਅਰਵਿੰਦ ਕੇਜਰੀਵਾਲ ਨੂੰ ਕਿੰਨਾ ਡਰ ਤੇ ਕਿੰਨਾ ਭੈ ਆ ਉਸ ਚੀਜ਼ ਦਾ। ਔਰ ਇਹ ਲੋਕਾਂ ਦੇ ਸਾਹਮਣੇ ਜਿਹੜਾ ਹੈਗਾ ਕੁਝ ਹੀ ਸਮੇਂ ਦੇ ਵਿੱਚ ਇਹ ਚੀਜ਼ਾਂ ਆ ਜਾਣੀਆਂ। ਜਿਹੜਾ ਇਹ ਅ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ। ਇਹ ਜਿਹੜੇ ਝੂਠੇ ਪਰਚੇ ਕੀਤੇ ਸਰਕਾਰ ਨੇ, ਜਿਹੜੀ ਇਹ ਗੰਦੀ ਰੀਤ ਪਾਲੀ ਆ, ਇਹਨਾਂ ਦੇ ਖਮਿਆਜੇ ਜਿਹੜੇ ਸਰਕਾਰ ਨੂੰ ਭੁਗਤਣੇ ਪੈਣੇ ਆ।